ਵਾਅਦਾ ਕਰਕੇ ਮੁੱਕਰਨ ਵਾਲਾ ਗੁਰਮੀਤ ਖੁੱਡੀਆਂ ਮਰਦਾਬਾਦ। ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਮਰਦਾਬਾਦ। ਬਠਿੰਡੇ ਜ਼ਿਲ੍ਹੇ ਦਾ ਡੀਸੀ ਮਰਦਾਬਾਦ।
ਹੁਣ ਕਿਸਾਨਾਂ ਨੇ ਮਾਨ ਦੇ ਮੰਤਰੀ ਦਾ ਵੀ ਵਿਰੋਧ ਕੀਤਾ ਹੈ। ਇਹ ਵਿਰੋਧ ਬਠਿੰਡਾ 'ਚ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਹੋਇਆ ਹੈ। ਇੱਥੇ ਮੰਤਰੀ ਸਾਹਿਬ ਇੱਕ ਪ੍ਰੋਗਰਾਮ 'ਚ ਪਹੁੰਚੇ ਸਨ। ਗੁਰਮੀਤ ਸਿੰਘ ਖੁੱਡੀਆਂ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਇਸ ਤੋਂ ਪਹਿਲਾਂ ਕਿਸਾਨ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ। ਹੁਣ ਆਪ ਉਮੀਦਵਾਰ ਨੂੰ ਵੀ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ।
ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਮਰਦਾਬਾਦ। ਬਠਿੰਡੇ ਜ਼ਿਲ੍ਹੇ ਦਾ ਡੀਸੀ ਮਰਦਾਬਾਦ।
ਦੇਖੋ, ਅਸੀਂ ਦੋ ਮਾਰਚ ਨੂੰ ਗੜੇ ਪਏ ਹੋਏ ਆ ਬਠਿੰਡੇ ਜ਼ਿਲ੍ਹੇ ਦੇ ਵਿੱਚ, ਛੱਬੀ ਪਿੰਡਾਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ। ਅਸੀਂ ਪੰਜ ਮਾਰਚ ਨੂੰ ਬਠਿੰਡੇ ਦੇ ਡੀਸੀ ਨੂੰ ਮੰਗ ਪੱਤਰ ਦੇ ਕੇ ਗਏ। ਲਗਾਤਾਰ ਤਲਵੰਡੀ ਸਾਬੋ ਦੇ ਵਿੱਚ, ਲੇਲੇ ਵਾਲੇ ਦੇ ਵਿੱਚ ਸਾਡਾ ਗੈਸ ਪਾਈਪਲਾਈਨ ਵਾਲਾ ਮੋਰਚਾ ਚੱਲਦਾ ਹੈ। ਉੱਥੇ ਖੁੱਡੀਆਂ ਸਾਹਿਬ ਨਾਲ ਮੀਟਿੰਗ ਹੋਈ ਸਾਡੀ, ਤੈਅ ਹੋ ਗਿਆ ਵੀ ਚਾਰ ਤਰੀਕ ਨੂੰ, ਜਿਹੜੀ ਆ ਚਾਰ ਲੰਘ ਗਈ, ਚਾਰ ਤਰੀਕ ਨੂੰ ਬੈਠ ਕੇ ਖੁੱਡੀਆਂ ਸਾਰੇ ਮਸਲਿਆਂ ਦਾ ਨਿਬੇੜਾ ਕਰ ਦਿਆਂਗੇ। ਇਹ ਗੱਲ ਜਥੇਦਾਰ ਖੁੱਡੀਆਂ ਸਾਹਿਬ ਨੇ ਕਹੀ। ਤਲਵੰਡੀ ਸਾਬੋ ਦੀ ਐਮਐਲਏ ਹਾਜ਼ਰ ਹੈ ਉਹਦੇ 'ਚ, ਉਹਦੀ ਡਿਪਟੀ ਤਲਵੰਡੀ ਸਾਬੋ ਹਾਜ਼ਰ ਹੈ, ਬਹੁਤ ਸਾਰੇ ਅਧਿਕਾਰੀ ਹੋਰ ਹੈ। ਚਾਰ ਤਰੀਕ ਨੂੰ ਮੌਜ ਨਾਲ ਰੱਦ ਕਰਕੇ ਸਾਰਾ ਕੁਝ ਨੌ ਤਰੀਕ ਤੇ ਲੈ ਗਏ। ਨੌ ਨੂੰ ਅੱਜ ਜਿਹੜੀ ਸਾਨੂੰ ਚਿੱਠੀ ਭੇਜੀ ਹੈ, ਉਹ ਭੇਜੀ ਹੈ ਤਲਵੰਡੀ ਸਾਬੋ ਦਾ ਜਿਹੜਾ ਐਸਡੀਐਮ, ਉਹਦੇ ਵੱਲੋਂ ਇੱਧਰ ਤੈਅ ਡੀਸੀ ਸਾਹਿਬ ਨਾਲ ਕੀਤਾ ਹੋਇਆ ਹੈ, ਜਿਹਦੇ ਚੋਂ ਸਾਡਾ ਜਥੇਦਾਰ ਖੁੱਡੀਆਂ, ਜਦੋਂ ਸਾਨੂੰ ਪਤਾ ਲੱਗਿਆ ਵੀ ਇੱਥੇ ਬਾਰ ਐਸੋਸੀਏਸ਼ਨ ਦੇ ਵਿੱਚ ਆਇਆ ਹੋਇਆ ਹੈ, ਅਸੀਂ ਜ਼ਿਲ੍ਹੇ ਵੱਲੋਂ ਫੈਸਲਾ ਕਰਕੇ ਜਿਹੜੇ ਚਾਰੇ ਗੇਟ ਹੈ ਕਚਹਿਰੀਆਂ ਦੇ, ਉਹ ਗੇਟਾਂ ਦੇ ਮੂਹਰੇ ਆਏ ਆ ਉਹਦਾ ਵਿਰੋਧ ਦਰਜ ਕਰਾਉਣ ਦੇ ਲਈ। ਜਥੇਦਾਰ ਖੁੱਡੀਆਂ ਨੂੰ ਓਨਾ ਚਿਰ ਇਹ ਵਿਰੋਧ ਜਾਰੀ ਰੱਖਾਂਗੇ ਉਹਨਾਂ ਦਾ, ਜਿੰਨਾ ਚਿਰ ਸਾਡੇ ਪੂਰੇ ਕਿਸਾਨਾਂ ਦਾ ਜਿਹੜਾ ਗੜੇਮਾਰੀ ਨਾਲ ਹੋਇਆ ਨੁਕਸਾਨ ਹੈ ਉਹਦਾ ਮੁਆਵਜ਼ਾ, ਪਸ਼ੂ ਮਰ ਗਏ ਉਹਨਾਂ ਦਾ ਮੁਆਵਜ਼ਾ, ਦੋ ਗੈਸ ਪਾਈਪਲਾਈਨਾਂ ਵਿੱਚ ਲਮਕਦੀਆਂ ਉਹਦਾ ਮੁਆਵਜ਼ਾ, ਭਾਰਤਮਾਲਾ ਸੜਕ ਦੇ ਤਿੰਨ ਪਿੰਡ ਵਿੱਚ ਲਮਕਦੇ ਤੁਰੇ ਫਿਰਦੇ ਐ ਉਹਦਾ ਮੁਆਵਜ਼ਾ ਇਹਨਾਂ ਦਿਨਾਂ ਦੇ ਵਿੱਚ ਲੈਣਾ, ਤੇ ਨਹੀਂ ਜਿਵੇਂ ਬੀਜੇਪੀ ਦਾ ਸਖਤ ਵਿਰੋਧ ਸਾਡਾ ਪਿੰਡਾਂ ਦੇ ਵਿੱਚ ਜਾਰੀ ਹੈ, ਅਸੀਂ ਆਮ ਆਦਮੀ ਪਾਰਟੀ ਦਾ ਵੀ ਉਸੇ ਰੂਪ ਦੇ ਵਿੱਚ ਜਾਰੀ ਰੱਖਾਂਗੇ।
ਜਿੱਥੇ ਕੋਈ ਇਹੋ ਜਿਹੀ ਗੱਲ ਆਉਂਦੀ, ਮੈਂ ਹਮੇਸ਼ਾ ਕਿਸਾਨਾਂ ਦੀ ਸਮੱਸਿਆ ਨੂੰ ਸੁਣਿਆ ਔਰ ਉਹਦੀ ਹੱਲ ਕਰਵਾਉਣ ਦੇ ਯਤਨ ਕੀਤੇ। ਜਿੱਥੇ ਵੀ ਹੋਊਗਾ, ਕੋਈ ਗੱਲ ਨਹੀਂ, ਮੈਂ ਨਾਲ ਹੋਊ। ਜਿੱਥੇ ਵੀ ਜਾਂਦੇ ਆ, ਬਹੁਤ ਵਧੀਆ ਲੋਕਾਂ ਵੱਲੋਂ ਹੁੰਗਾਰਾ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਕਈ ਵਾਰੀ ਕੈਂਡੀਡੇਟ ਨੂੰ ਇਹ ਗੱਲ ਥਾਂ ਭਾਲਣੀ ਪੈਂਦੀ ਹੈ ਵੀ ਮੈਂ ਕਿੱਥੇ ਜਾਵਾਂ, ਕਿਵੇਂ, ਕੌਣ ਗੱਲ ਸੁਣੂਗਾ। ਤੋ ਮੈਨੂੰ ਪਿੰਡਾਂ ਵਾਲੇ ਲੋਕ, ਚਾਹੇ ਮੌੜ, ਮਾਨਸਾ, ਬੁਢਲਾਡੇ ਤੋਂ ਉਹ ਆ ਕੇ ਜਾਂਦੇ ਆ ਵੀ ਤੁਸੀਂ ਸਾਡੇ ਪਿੰਡਾਂ 'ਚ ਕਦੋਂ ਪ੍ਰੋਗਰਾਮ ਰੱਖਣੇ ਆ। ਅੱਜ ਮੈਂ ਬਾਰ ਐਸੋਸੀਏਸ਼ਨ ਤੇ ਇਨਕਮ ਟੈਕਸ ਦੇ ਵਕੀਲਾਂ ਨਾਲ ਦੋ ਭਰਵੀਆਂ ਮੀਟਿੰਗਾਂ ਹੋਈਆਂ, ਬਹੁਤ ਵਧੀਆ, ਕਿਉਂਕਿ ਤਾਂ ਇਹ ਬਹੁਤ ਪੜ੍ਹੇ ਲਿਖੀ ਜਮਾਤ, ਸਿਆਣੇ ਹੈ, ਇਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ ਕਿੱਥੇ ਕੀ ਹੈ। ਤਾਂ ਮੈਂ ਆਪਣੀ ਇਹਨਾਂ ਨੂੰ ਬੇਨਤੀ ਕਰਕੇ ਚੱਲਿਆ, ਮੈਨੂੰ ਬਹੁਤ ਵੱਡਾ ਇਹਨਾਂ ਦਾ ਹੁੰਗਾਰਾ ਮਿਲਿਆ।